ਦੇਸ਼ ਦੁਨੀਆ 'ਚ ਵਸਦੇ ਪੰਜਾਬੀਓ, ਤੁਸੀਂ ਜੁੜ ਚੁੱਕੇ ਹੋ ਸੱਚਾ ਪਹਿਰਾ ਨਾਲ। ਅੱਜ ਸਵੇਰ ਦੀ ਤੁਹਾਨੂੰ ਉਡੀਕ ਹੋਏਗੀ, ਕਿਉਂਕਿ ਰਾਤ ਨੂੰ ਅਸੀਂ ਇੱਕ ਨਿਊਜ਼ ਪਾਈ ਸੀ, ਜਿਸ ਵਿੱਚ ਆਪਾਂ ਕਿਹਾ ਸੀ ਕਿ ਕੱਲ੍ਹ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜੋ ਕਿ ਕਾਗਜ਼ ਜਿਨ੍ਹਾਂ ਨੇ ਭਰਨੇ ਨੇ, ਉਸ ਲਈ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਅਰਜ਼ੀ ਦਿੱਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਕਾਗਜ਼ ਭਰਨ ਲਈ ਆਗਿਆ ਮੰਗੀ ਸੀ ਮਾਨਯੋਗ ਹਾਈ ਕੋਰਟ ਕੋਲ ਉਹਨਾਂ ਦੇ ਵਕੀਲ ਨੇ, ਜੋ ਕਿ ਉਸ ਦਾ ਜਵਾਬ ਆਂਦਿਆਂ ਹੁਣ ਇਹ ਡਿਸਾਈਡ ਹੋਇਆ ਕਿ ਭਾਈ ਸਾਹਿਬ ਜੇਲ੍ਹ ਤੋਂ ਹੀ, ਜੇਲ੍ਹ ਬੈਠੇ ਹੀ ਕਾਗਜ਼ ਭਰਨਗੇ ਤੇ ਉਹਨਾਂ ਦੀ ਪੈਰੋਲ ਨੂੰ ਪੰਜਾਬ ਸਰਕਾਰ ਨੇ ਰੱਦ ਕਰਦੇ ਹੋਏ ਕੋਰਟ ਨੂੰ ਸਾਰੀ ਜਾਣਕਾਰੀ ਦੇ ਦਿੱਤੀ ਹੈ। ਤੇ ਹੁਣ ਭਾਈ ਸਾਹਿਬ ਦੇ ਜੋ ਬਾਹਰ ਆਉਣ ਦੀਆਂ ਅਟਕਲਾਂ ਸੀ, ਉਹਨਾਂ ਤੇ ਵਿਰਾਮ ਚਿੰਨ੍ਹ ਲੱਗ ਗਿਆ ਹੈ ਅਤੇ ਭਾਈ ਸਾਹਿਬ ਹੁਣ ਬਾਹਰ ਨਹੀਂ ਆਉਣਗੇ, ਜਦ ਕਿ ਉਹ ਜੇਲ੍ਹ ਵਿੱਚ ਬੈਠੇ ਹੀ ਆਪਣੇ ਕਾਗਜ਼ ਅਪਲਾਈ ਕਰਨਗੇ ਔਰ ਉਹ ਸ਼ਾਇਦ ਸੋਮਵਾਰ ਨੂੰ ਇਹ ਕੰਮ ਨੇਪਰੇ ਚੜ੍ਹੇਗਾ। ਜੋ ਸੂਤਰਾਂ ਦੇ ਹਵਾਲੇ ਨਾਲ ਤੇ ਨਿੱਜੀ ਚੈਨਲਾਂ ਤੋਂ ਖਬਰਾਂ ਮਿਲ ਰਹੀਆਂ, ਉਹ ਇਹੀ ਦੱਸ ਰਹੀਆਂ। ਤੇ ਹਾਲੇ ਉਹਨਾਂ ਦੇ ਵਕੀਲ ਨਾਲ ਕਿਸੇ ਦੀ ਵੀ ਗੱਲ ਨਹੀਂ ਹੋਈ, ਕਿਉਂਕਿ ਹਾਲੇ ਹੁਣੇ ਹੀ ਫੈਸਲਾ ਆਇਆ ਹੈ, ਜੋ ਆਪ ਜੀ ਦੇ ਸਾਹਮਣੇ ਅਸੀਂ ਰੂਬਰੂ ਕੀਤਾ ਹੈ। ਭਾਈ ਸਾਹਿਬ ਜੇਲ੍ਹ ਦੇ ਵਿੱਚੋਂ ਹੀ, ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਲੋਕ ਸਭਾ ਉਮੀਦਵਾਰ ਜੇਲ੍ਹ ਤੋਂ ਹੀ, ਡਿਬਰੂਗੜ੍ਹ ਜੇਲ੍ਹ ਤੋਂ ਹੀ ਆਪਣੇ ਕਾਗਜ਼ ਭਰਨਗੇ, ਜਦ ਕਿ ਉਹਨਾਂ ਨੇ ਇਸ ਲਈ ਇੱਕ ਐਪਲੀਕੇਸ਼ਨ ਮਾਨਯੋਗ ਹਾਈ ਕੋਰਟ ਨੂੰ ਲਗਾਈ ਸੀ ਤੇ ਜਿਸ ਵਿੱਚ ਉਹਨਾਂ ਨੇ ਇੱਕ ਹਫ਼ਤੇ ਲਈ ਪੈਰੋਲ ਮੰਗੀ ਸੀ, ਆਰਜ਼ੀ ਤੌਰ ਤੇ, ਜਿਹਨੂੰ ਜੇਲ੍ਹ ਦੀ ਰਿਹਾਈ ਕਹਿੰਦੇ ਆ, ਉਹ ਮੰਗੀ ਸੀ। ਪਰ ਉਸ ਤੇ ਪੰਜਾਬ ਸਰਕਾਰ ਵੱਲੋਂ ਜਾਣਕਾਰੀ ਦਿੰਦਿਆਂ ਉਸ ਤੇ ਪੈਰੋਲ ਤਾਂ ਨਹੀਂ ਮਿਲੀ, ਪਰ ਉਸ ਤੋਂ ਬਾਅਦ ਇਹ ਫੈਸਲਾ ਆਇਆ ਕਿ ਭਾਈ ਸਾਹਿਬ ਜਿਹੜੇ ਆ, ਉਹ ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਡਿਬਰੂਗੜ੍ਹ ਜੇਲ੍ਹ ਤੋਂ ਹੀ ਆਪਣੇ ਕਾਗਜ਼ ਨੋਮੀਨੇਟ ਕਰਨਗੇ। ਹੁਣ ਦੇਖਣ ਵਾਲਾ ਫੈਸਲਾ ਇਹ ਹੋਏਗਾ ਕਿ ਉਹਨਾਂ ਦੇ ਕਾਗਜ਼ ਭਰਨ ਤੋਂ ਬਾਅਦ ਉਹਨਾਂ ਦਾ ਅੱਗੋਂ ਫਿਊਚਰ ਦੇ ਵਿੱਚ ਕਾਗਜ਼ ਜਿਵੇਂ ਰੱਦ ਕਰਨ ਦੀਆਂ ਅਫਵਾਹਾਂ ਬੜੀਆਂ ਫੈਲੀਆਂ ਕਿ ਭਾਈ ਸਾਹਿਬ ਦੇ ਕਾਗਜ਼ ਰੱਦ ਨਾ ਕਰ ਦੇਣ, ਜਦ ਕਿ ਇੱਕ ਸੀਨੀਅਰ ਵਕੀਲ ਨੇ, ਹਰਪਾਲ ਸਿੰਘ ਖਾਰਾ ਜੀ ਨੇ ਕੱਲ੍ਹ ਇੱਕ ਇੰਟਰਵਿਊ ਦਿੰਦੇ ਇੱਕ ਗੱਲ ਕੀਤੀ ਹੈ ਕਿ ਅਗਰ ਇਨ ਕੇਸ ਉਹ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਇੱਦਾਂ ਦੀ ਗਲਤੀ ਕਰ ਦਿੰਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਰੱਦ ਕਰ ਦਿੰਦੀ ਹੈ, ਤੇ ਉਸ ਦਾ ਅਸਰ ਪੂਰੇ ਦੇ ਪੂਰੇ ਪੰਜਾਬ ਵਿੱਚ ਦੇਖਣ ਨੂੰ ਮਿਲੇਗਾ। ਹੋ ਸਕਦਾ ਕਿ ਅਸਰ ਇਹ ਸੂਬੇ ਤੋਂ ਬਾਹਰ ਵੀ ਚਲਾ ਜਾਵੇ, ਪਰ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਇਸ ਦਾ ਅਸਰ ਪਾਏਗਾ। ਇਸ ਕਰਕੇ ਉਹਨਾਂ ਕਿਹਾ ਕਿ ਇਹ ਗਲਤੀ ਸਰਕਾਰ ਕਦੇ ਵੀ ਨਹੀਂ ਕਰੇਗੀ। ਬਾਕੀ ਅਗਲੀ ਨਿਊਜ਼ ਤੱਕ ਤੁਸੀਂ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਅਗਲੀ ਨਿਊਜ਼ 'ਚ ਤੁਹਾਨੂੰ ਜਲਦੀ ਹੀ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ ਸੱਚਾ ਪਹਿਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਕਰਨੀ ਆ, ਤਗੜੇ ਹੋ ਜਾਓ। ਕੌਮ ਤੇ ਉਹ ਸਮਾਂ ਆਉਣ ਵਾਲਾ ਹੈ ਜਿੱਥੇ ਪਰਖ ਹੋਣੀ ਹੈ ਸਾਡੀ। ਪਰਖ ਕਿਹਨੇ ਲੈਣੀ ਹੈ? ਦਿੱਲੀ ਨਹੀਂ ਸਾਡੀ ਪਰਖ ਲੈਣ ਜੋਗੀ ਹੈਗੀ, ਨਾ ਦਿੱਲੀ ਕੋਲੋਂ ਅਸੀਂ ਰਾਜ ਮੰਗਦੇ ਹਾਂ, ਨਾ ਦਿੱਲੀ ਸਾਨੂੰ ਰਾਜ ਦੇਣ ਜੋਗੀ ਹੈ। ਪਰਖ ਸਾਡੀ ਲੈਣੀ ਹੈ ਗੁਰੂ ਨੇ। ਉਹ ਸਾਰਾ ਕੁਝ ਛੱਡ ਕੇ ਸਾਡੀ ਖਾਤਰ ਸੜਕਾਂ ਤੇ ਤੁਰਿਆ ਫਿਰਦਾ ਰਿਹਾ। ਅਸੀਂ ਉਹਨੂੰ ਕੀ ਆਖਿਆ? ਜਿਨ੍ਹਾਂ ਨੇ ਗਦਾਰੀਆਂ ਦੇ ਟੈਗ ਸਟੇਜਾਂ ਤੇ ਚੜ੍ਹ ਕੇ ਦਿੱਤੇ, ਉਹ ਅੱਜ ਸੱਚੇ ਪੁੱਤਰ ਬਣਨ ਨੂੰ ਫਿਰਦੇ ਨੇ। ਦੀਪ ਸਿੱਧੂ ਨਾਲ ਕੀ ਲੈ ਗਿਆ ਭਲਾ ਜੀ? ਕਿਹੜੀ ਗਦਾਰੀ ਸਾਬਤ ਹੋ ਗਈ ਉਹਦੀ? ਜੇ ਕੋਈ ਵੀ ਬੰਦਾ ਇਹ ਕਹਿੰਦੇ ਘੱਟ ਗਿਣਤੀ ਹੈ, ਮੈਂ ਇਹਨਾਂ ਨੂੰ ਕਹਿਣਾ ਵੀ ਸਾਡੀ ਟੱਕਰ ਦਿੱਲੀ ਦੀ ਹਕੂਮਤ ਨਾਲ ਹੈ। ਇਹ ਕਿਸੇ ਕੋਈ ਮਨ 'ਚ ਭੁਲੇਖਾ ਨਾ ਕਰਿਓ ਵੀ ਸਾਡੀ ਈਸਾਈਆਂ ਨਾਲ ਟੱਕਰ ਹੈ ਜਾਂ ਕਿਸੇ ਹਿੰਦੂਆਂ ਨਾਲ ਟੱਕਰ ਹੈ। ਸਾਡੀ ਟੱਕਰ ਦਿੱਲੀ ਦੀ ਹਕੂਮਤ ਨਾਲ ਹੈ। ਪਰ ਜਿਹੜਾ ਵੀ ਮਨੁੱਖ, ਜਿਹੜੀ ਵੀ ਧਿਰ, ਜਿਹੜੀ ਵੀ ਸੰਪਰਦਾ ਦਿੱਲੀ ਦੇ ਦਲਾਲ ਬਣ ਕੇ ਸਿੱਖਾਂ ਦਾ ਨੁਕਸਾਨ ਕਰਨ ਆਊਗੀ, ਉਹ ਸਾਡੇ ਰਾਹ 'ਚ ਖੜ੍ਹੇ ਨੇ ਤੇ ਸਾਡੇ ਰਾਹ 'ਚ ਖੜ੍ਹਿਆਂ ਦਾ ਫਿਰ ਅਸੀਂ ਇੱਦਾਂ ਹੀ ਮੁਕਾਬਲਾ ਕਰਾਂਗੇ। ਬਿਆਨਾਂ ਤੋਂ ਕੋਈ ਨਹੀਂ ਡਰਨਾ। ਮੀਡੀਆ ਦਾ ਪ੍ਰਾਪੋਗੰਡਾ ਕਰੀ ਜਾਵੇ, ਉਹਨੂੰ ਕਹੋ ਵੀ ਜੋ ਤੁਸੀਂ ਕਰਨਾ ਕਰ ਲਓ, ਜਿੱਥੇ ਤਾਈਂ ਤੁਹਾਡੇ ਕੋਲ ਜ਼ੋਰ ਲੱਗਦਾ ਲਾ ਲਓ। ਅਸੀਂ ਬਹੁਤ ਬਰਦਾਸ਼ਤ ਕੀਤਾ ਹੈ। ਡਿਫੈਂਸਿਵ ਹੋ ਕੇ ਨਹੀਂ ਚੱਲਣਾ। ਡਿਫੈਂਸਿਵ ਹੋਣ ਦਾ ਅਰਥ ਹੈ ਕਿ ਕੋਈ ਸਾਡੇ ਤੇ ਹਮਲੇ ਕਰੀ ਫਿਰੇ ਤੇ ਅਸੀਂ ਚੁੱਪ ਚਪੀਤੇ ਧਰਨੇ ਲਾਈ ਫਿਰੀਏ। ਹੁਣ ਕੀ ਹੋ ਰਿਹਾ? ਉਲਟਾ ਪਿਆ ਕੰਮ। ਅਸੀਂ ਬਿਆਨ ਦਿੱਤਾ, ਧਰਨੇ ਉਹ ਲਾ ਰਹੇ ਨੇ। ਸਿੱਖਾਂ ਦੀ ਬਿਰਤੀ ਇਹ ਹੋਣੀ ਚਾਹੀਦੀ, ਧਰਨੇ ਧੁਰਨੇ 'ਚ ਨਹੀਂ ਪੈਣਾ ਆਪਾਂ। ਅਸੀਂ।